ਪਰ ਇੱਥੇ ਕਈ ਵਾਰੀ ਨਾ ਹੁਣ ਪਤਾ ਲੈਣ ਤੇ ਜਾਈਦਾ ਵਾ, ਆਖੀਦਾ ਵੀ ਚੱਲ ਅੱਛਾ ਧੀ ਧਿਆਣੀ ਕੋਈ ਪਤਾ ਤੇ ਲੈਣਾ ਪੈਣਾ ਹਨਾ।
ਹੂੰ।
ਤੇ ਇਹਦੇ ਖਿਝ ਬੜੀ ਆਉਂਦੀ ਵੀ ਕਿਸ ਤਰ੍ਹਾਂ ਆਈ ਨਾ, ਕਿਹੋ ਜਿਹਾ ਸਲੂਕ ਕਰਦੀ ਤੇ ਕਿਸ ਤਰ੍ਹਾਂ ਹੁਣ ਫਫੜੇ ਕਰ ਕਰ ਦੱਸਣ ਡਈ ਹਨਾ। ਕਿ ਕਈ ਵਾਰੀ ਜਿੱਦਾਂ ਵੀ ਇਹਨੂੰ ਮੂੰਹ ਤੇ ਕਹਿ ਹੀ ਦਈਏ ਵੀ ਹੈ ਵੀ ਹੁਣ ਤੇਰਾ ਰੋਇਆ ਕੀ ਕਰਦਾ ਵਾ ਹਨਾ।
ਚਲੋ ਕੀ ਪਤਾ ਫਰਕ ਪੈ ਹੀ ਗਿਆ ਹੋਵੇ।
ਹਾਂ, ਉਹਨੇ ਹੁਣ ਚਲੋ ਸ਼ਾਇਦ ਮਹਾਰਾਜ ਕਿਰਪਾ ਕਰੇ ਤੇ ਹਨਾ।
ਆਹੋ ਉਦੋਂ ਤੇ ਉਹਨੇ ਇੱਥੇ ਉਹਨੇ ਟਿਕਣ ਨਹੀਂ ਦਿੰਦੀ ਸੀ, ਆ ਗਈ ਆ, ਕਿੰਨੀਆਂ ਗੱਲਾਂ ਕਰਦੀ ਹੁੰਦੀ ਸੀ।
ਹਾਂ, ਫੋਨ ਫੋਨ ਤੱਕ ਵੀ ਨਹੀਂ ਚੱਕਦੀ ਹੈ ਨਾ।
ਆਹੋ ਫੋਨ ਵੀ ਜਦੋਂ ਫੋਨ ਨਾ ਫੋਨ ਵੀ ਨਾ ਚੁੱਕਣਾ ਉਹਦਾ ਮਨਪ੍ਰੀਤ ਦਾ।
ਫੋਨ ਵੀ ਨਾ ਆ ਫੋਨ ਵੀ
ਆਖਣਾ ਉਹਦਾ ਹੋਣਾ, ਮੈਂ ਆਖਣਾ ਚੁੱਕ ਵੇਖ ਤੇ ਲੈ, ਆਖਣਾ ਮਨਪ੍ਰੀਤ ਦਾ ਹੋਣਾ ਵਾ, ਤੇ ਹੁਣ ਵੇਖ ਕਿਸ ਤਰ੍ਹਾਂ ਫੱਫੇ ਕਰਨ ਕਰਦੀ ਆ।
ਆਹੋ ਉਹ ਪਰੇ ਕਰਦੀ ਹੈ ਨਾ।
ਚੱਲ ਹੋਣੀ ਇਹਨਾਂ ਨੂੰ ਥੋੜੀ ਆ ਜੇ ਸੋਝੀ।
ਹਾਂ, ਉਹੀ ਤੇ ਉਹ ਕਹਿੰਦੇ ਚੱਲ ਅੱਛਾ ਜੇ ਵਿਚਾਰੀ ਮੰਜੀ ਤੇ ਪੈ ਗਈ ਹੈ ਤੇ ਹੁਣ ਥੋੜੀ ਜਿਹੀ ਇਹਨੂੰ ਅਕਲ ਆ ਜੇ
ਆਹੋ।
ਆਹੋ ਚਲੋ ਇਹ ਕੇਅਰ ਕਰੇ ਉਹਦੀ।
ਤੇ ਇੱਕ ਭਾਜੀ ਦਾ ਥੋੜੀ ਜਿਹੀ ਜ਼ਿੰਦਗੀ ਠੀਕ ਹੋ ਜੇ ਹਨਾ,
ਹਾਂ। ਹਮ।
ਹੂੰ।
ਤੇ ਉਹ ਵੀ ਆਪਣੀ ਧੀ ਵੱਲ ਧਿਆਨ ਦੇ ਦੇ ਤੇ ਉਹਨੂੰ ਵੀ ਚੱਲ ਹੁਣ ਉਹ ਜਦੋਂ ਜਿਹੜੀ ਸਿਰ ਦੀ ਹੁੰਦੀ ਹੈ ਨਾ ਸੱਟ, ਉਹ ਜਦੋਂ ਉਹਨੂੰ ਵਿਚਾਰੀ ਨੂੰ ਫੀਲਿੰਗ ਦਾ ਤਾਂ ਪਤਾ ਨਹੀਂ ਲੱਗਣਾ ਵੀ ਹੁਣ ਮੈਂ ਖੁਸ਼ ਆ ਕਿ ਰੋਣ ਡਈ ਆ ਹਨਾ।
ਚੱਲ ਇਹੋ ਕਹੀਦਾ ਕਿ ਚਲੋ ਪਰਮਾਤਮਾ ਨੂੰ ਵਿਚਾਰੀ ਨੂੰ ਆਰਾਮ ਦੇਵੇ ਕਿ ਕੁੜੀ ਚਲੋ ਸੁਭਾਅ ਦੀ ਬੜੀ ਚੰਗੀ ਆ।
ਤਾਂ ਪਰਮਾਤਮਾ ਅਮਾਨ ਦੇਵੇ।
ਨਹੀਂ ਹੁਣ ਤੇ ਬਥੇਰਾ ਕਰਦੀ ਆ, ਹੁਣ ਤੇ ਜਦੋਂ ਪੈਂਦੀ ਤੇ ਮਨ ਭਰਦੀ ਆ ਵੀ ਇਸ ਤਰ੍ਹਾਂ ਨਹੀਂ ਕਰਨਾ ਹੋਣਾ ਚਾਹੀਦਾ।
ਆਏ ਹੋਏ ਜਿਸ ਤਰ੍ਹਾਂ ਵੀ ਆ ਹੁਣ ਵਾਹ ਮਨ ਭਰਦੀ ਆ ਹਨਾ। ਪਰ ਚਲੋ ਕੀ ਕਹਿੰਦੇ ਨੇ, ਸਵੇਰ ਦਾ ਭੁੱਲਿਆ ਸ਼ਾਮੀ ਘਰ ਆ ਗਿਆ ਤੇ ਤਾਂ
ਹਾਂ। ਹਾਂ।
ਆਹ ਹੁਣ ਭੁੱਲਿਆ ਨਹੀਂ ਕਹਿੰਦੇ।
ਵੀ ਭੁੱਲਿਆ ਨਹੀਂ ਕਹਿੰਦੇ, ਹੁਣ ਉਹਨਾਂ ਦੀ ਸੁਧਰ ਜਿੰਨੀ ਬੜੀ ਹਨਾ।
ਹੂੰ। ਹੂੰ।
ਆਹੋ ਚਲੋ ਪਰਮਾਤਮਾ ਇਹਦੇ ਮਨ 'ਚ ਵੀ ਚਲੋ ਮਿਹਰ ਪਾ ਹੀ ਦੇਵੇ ਸ਼ਾਇਦ।
ਚਲੋ ਮਨ ਚ ਪੈ ਪਾ ਦੇ ਤੇ ਉਹਨੂੰ ਤੰਦਰੁਸਤੀ ਦੇ ਦੇ।
ਹਾਂ।
ਆ ਬਸ ਬਸ।
ਕਹਿੰਦਾ ਵੀ ਨਰੋਈ ਘਰ ਆਵੇ ਆਪਣੇ ਆ ਪਰਿਵਾਰ ਵਿੱਚ।
ਅੱਛਾ ਚਲੋ ਵੇਖੀਏ ਕਿਤੇ
ਹੂੰ।
ਹੂੰ।
ਆਹੋ ਚਲੋ ਮੈਂ ਵੀ ਕੰਮ ਥੋੜਾ ਵੇਖ ਲਾਂ।
ਫਿਰ ਸੁਣਦੀ ਨਾ ਇਹ ਹੈਗੀ, ਕਿਤੇ ਨਾ ਸੁਣ ਕੇ ਮੁੜ ਕੇ ਗਾਲੀ ਪੈ ਜਾਏ।
ਆਹੋ ਹਾਏ ਕਿਤੇ ਆ
ਆਹੋ ਇਹ ਤੇ ਗੱਲ ਹੈਗੀ ਆ।
ਹਾਂ ਚੱਲ
ਕਿਤੇ ਵੇਖ ਆ।
ਹਾਂਜੀ ਹਾਂਜੀ ਇਹ ਤੇ ਹੈ।
ਜਾਂਦੇ ਆ ਨਾ, ਹਾਂ ਚੱਲ ਚੱਲ।
ਆਹ ਚੱਲ ਠੀਕ ਆ ਫਿਰ, ਠੀਕ ਠੀਕ, ਓਕੇ ਓਕੇ।
ਕਿਹਦਾ ਮੁੰਡਿਆ ਫੋਨ?
ਫੋਨ ਸੋਨੂ ਦਾ ਆਉਣ ਡਿਆ
ਅੱਛਾ।
ਤੇ ਆਂਦਾ ਵੀ ਛੁੱਟੀ ਨਹੀਂ ਮਿਲਣ ਡਈ।
ਅੱਛਾ।
ਆਂਦੇ ਵੀ ਹੁਣ ਤੇ ਤੂੰ ਆਇਆ ਵਾ ਤੇ ਹੁਣੇ ਤੂੰ ਪਿੰਡ ਦਾ ਡਹਿ ਪਿਆ ਕਹਿਣ।
ਹੂੰ।
ਤੇ ਮੈਂ ਕਿਹਾ ਚੱਲ ਪੁੱਤ ਕੋਈ ਨਹੀਂ। ਆਂਦਾ ਮੰਮੀ ਨੇ ਆਉਣਾ ਵਾ ਇੱਥੇ ਪਤਾ ਲੈਣ ਮਨਪ੍ਰੀਤ ਦਾ।
ਹੂੰ। ਅੱਛਾ।
ਤੇ ਮੈਂ ਕਿਹਾ ਪੁੱਤ ਉਹਨੂੰ ਕਹਿ ਵੀ ਚੱਲ ਕੋਈ ਨਹੀਂ ਰਹਿਣ ਦੇ ਅਜੇ, ਵੀ ਇੱਕ ਤੇ ਗਰਮੀ ਬੜੀ ਆ ਤੇ ਨਾਲੇ ਮੈਂ ਕਿਹਾ ਇਹਨੂੰ ਕੁੜੀ ਨੂੰ ਕੰਮ ਕੁੰਮ ਨਹੀਂ ਇੰਨਾ ਕਰਨਾ ਆਉਂਦਾ ਸੁੱਖ ਨੂੰ, ਇੱਕ ਨੂੰ ਬਿਪਤਾ ਨਾਲ ਮੈਂ ਅਸੀਂ ਬੈਠੇ ਆ ਤੇ ਚੱਲ ਕੋਈ ਨਹੀਂ ਮਨਪ੍ਰੀਤ ਠੀਕ ਹੋਊਗੀ ਤੇ ਕੋਈ ਨਹੀਂ ਤੁਹਾਨੂੰ ਦੱਸ ਦਾਂਗੇ ਫੇਰ ਆ ਜਿਓ ਪਤਾ ਲੈਣ।
ਹੂੰ। ਉਧਰ।
ਤੇ ਮੈਂ ਇਹਨੂੰ ਸੋਨੂ ਨੂੰ ਇਹ ਗੱਲ ਆਖੀ, ਮੈਂ ਕਿਹਾ ਵੀ ਤੂੰ ਸਗੋਂ ਮਨਜੋਤ ਨੂੰ ਪੈਸੇ ਪੂਸੇ ਦੇ, ਉਹਦਾ ਹੱਥ ਵਟਾ ਵੀਰ ਦਾ ਸਗੋਂ।
ਉਹ ਹੁਣ ਪੈਸਿਆਂ ਦੀ ਤੇ ਜ਼ਰੂਰਤ ਵਾ, ਮੇਰਾ ਭਰਾ ਲਾਗੇ ਬਹਿ ਕੇ ਥੋੜੀ ਸਰਨਾ ਵਾ। ਹੁਣ ਦਿਹਾੜੀ ਡੰਗ ਤੱਕ ਤੇ ਫੇਰ ਵਿਖਾਲਣ ਜਾਣਾ ਤੇ ਪੈਸੇ ਹੋਣਗੇ ਤੇ ਲੈ ਕੇ ਜਾਵਾਂਗੇ।
ਕੋਈ ਨਹੀਂ ਮੈਂ ਪੈਸੇ ਦੀ ਕਮੀ ਨਹੀਂ ਆਉਣ ਦੇਣੀ, ਜੋ ਮਰਜ਼ੀ ਹੋ ਜੇ, ਮੈਂ ਜਿੱਥੋਂ ਮਰਜ਼ੀ ਫੜਾਂ ਨਾ ਫੜਾਂ, ਤੁਹਾਨੂੰ ਕੋਈ ਫਿਕਰ ਨਹੀਂ ਚੰਗਾ। ਤੇ ਮੈਂ ਆਪਣੇ ਪੁੱਤ ਨੂੰ ਠਾਲਣਾ ਵਾ ਮੰਜੇ ਤੋਂ।
ਅਸੀਂ ਤੇ ਹੱਥ ਜੋੜਦੇ ਆ ਮਹਾਰਾਜ, ਕਿਹੜਾ ਵੇੜਾ ਸਾਡੀ ਧੀ ਉੱਠੇ।
ਹਾਂ, ਮੈਂ ਠਾਲਣਾ ਉਹਨੂੰ। ਹਾਂ, ਉਹਦੇ ਨਾਲ ਹੀ ਸਾਡਾ ਘਰ ਵਾ। ਹੈਂ, ਉਹਨੇ ਵੇਖ ਕੁੜੀ ਨੇ ਆਈ ਸੀ, ਜਦੋਂ ਦੀ ਆਈ ਆ ਤੇਰੇ ਘਰ ਨੂੰ ਚਾਰ ਚੰਨ ਲੱਗ ਗਏ, ਕਿੱਡੀਆਂ ਰੌਣਕ ਬਹਾਰਾਂ ਲੱਗੀਆਂ, ਕਿੰਨੇ ਮਜ਼ੇ 'ਚ ਸੀ, ਕੋਈ ਗੱਲ ਨਹੀਂ। ਹੈਂ, ਤੁਸੀਂ ਰੋਟੀ ਬੜੀ ਲੇਟ ਲੈ ਕੇ ਆਏ।
ਰੋਟੀ ਤੇ ਦਾਲ ਨੂੰ ਤੜਕਾ ਲੱਗਣ ਵਾਲਾ ਸੀ, ਉਹ ਨੌ ਰਾਣੀ ਸੁੱਖ ਨਾਲ ਪਹਿਲਾਂ ਰੋਟੀਆਂ ਪਕਾਉਣ ਡਿਆ ਵੀ ਦਾਲ ਨੂੰ ਤੜਕਾ ਲਾਇਆ ਨਾ, ਤੇ ਕੀ ਕਰਨਾ ਹੁਣ ਮੈਂ ਤੜਕਾ ਲਾਉਣ ਡਿਆ ਵੀ।
ਦੱਸੋ,
ਫਿਰ ਪਹਿਲਾਂ ਮੈਨੂੰ ਆਂਦੀ ਆਟਾ ਗੁੰਨ ਦੇ, ਆਟਾ ਗੁੰਨ ਤਾਂ ਹੁਣ ਮੈਂ ਦਾਲ ਨੂੰ ਤੜਕਾ ਲਾ ਕੇ ਮੈਂ ਚੱਲ ਲੈ ਕੇ ਆਈ ਰੋਟੀ
ਉਹ ਆਟਾ ਗੁੰਨਣ ਡਈ, ਤੂੰ ਲਾਗੇ ਤੜਕਾ ਚੀਰ ਲੈਂਦੀ।
ਤੇ ਤੜਕਾ ਮੁੜ ਕੇ ਚੀਰਿਆ, ਮੈਂ ਸਾਰੇ ਕੰਮ ਹੀ ਕੀਤੇ ਆ ਕੇ ਗਾੜੀ ਜਿੱਦਾਂ ਬਰਿਸਕਾਂ ਜਿੱਦਾਂ ਬਰਿਸਕਾਂ ਕਰਦੀ ਗਾੜੀ।
ਹੈਂ, ਉਹਨੇ ਅੱਧਾ ਦਿਨ ਆ ਗਿਆ ਕਿ ਨਹੀਂ? ਅੱਧਾ ਦਿਨ ਆਇਆ ਨਾ।
ਬਾਬਾ ਮੈਨੂੰ ਤੇ ਨਾ ਆਪ ਬੜੀ ਟੈਨਸ਼ਨ ਆ, ਮੈਨੂੰ ਮੇਰੇ ਨਾਲ ਖਿਜਾ ਖਜਾਰ ਨਾ ਕਰਿਆ ਕਰੋ।
ਆ ਲੈ ਜਾ, ਇਹ ਸਾਨੂੰ ਸੁੱਝਦੇ ਆ ਕਿਤੇ ਆ ਆ ਤੇ ਦੋ ਰੋਟੀਆਂ ਖਾਣੀਆਂ ਵਾ ਵੀ ਇਹਦੇ ਨਾਲ ਸਰੀਰ ਤੁਰਿਆ ਰਹੂਗਾ। ਵੇਲਾ ਸਾਡਾ ਢਿੱਡ ਵਾ ਤੇ ਰੋਟੀ ਮੰਗਦਾ ਵਾ ਤੇ ਅਸੀਂ ਮੰਗਣ ਡਏ ਆ। ਉਹ ਵਿਚਾਰੀ ਸਿੱਧੀ ਦੀ ਸਿੱਧੀ ਪਈ, ਉਹ ਉਹਨੂੰ ਜਿੰਨਾ ਪਾ ਦੋ ਮੂੰਹ 'ਚ ਬਸ ਓਨਾ ਹੀ ਆ। ਉਹ ਮੂੰਹੋਂ ਤੇ ਨਹੀਂ ਨਾ ਕਹਿੰਦੀ ਮੈਨੂੰ ਦੋ ਕੋ ਖਾਣ ਨੂੰ ਜਾਂ ਆਹ ਦੇ ਦੋ, ਆਹ ਦੇ ਦੋ। ਹੈਂ, ਕਿੰਨਾ ਔਖਾ ਹੋ ਗਿਆ ਕੰਮ, ਕੀ ਕਰਨਾ।
ਤੇ ਹੁਣ ਤੁਸੀਂ ਵੀ ਖਾ ਲਓ ਰੋਟੀਆਂ, ਦੋ ਖਾਣੀਆਂ ਚਾਰ ਖਾਓ ਤੇ ਤੁਰੇ ਫਿਰੋਗੇ।
ਰੋਟੀ ਨੂੰ ਤੇ ਜੀ ਨਹੀਂ ਕਰਦਾ, ਤੇ ਰੋਟੀ ਨੂੰ ਜੀ ਨਹੀਂ ਕਰਦਾ, ਪਤਾ ਨਹੀਂ ਗੱਲ ਕੀ ਹੋ ਗਈ।
ਤੇ ਗੱਲ ਸੁਣੋ, ਜੇ ਖਾਓਗੇ ਨਾ ਤੇ ਉੱਠ ਕੇ ਤੁਰਨਾ ਕਿੱਦਾਂ ਵਾ, ਉਹਨੂੰ ਕਿੱਦਾਂ ਲੈ ਕੇ ਜਾਣਾ ਫਿਰ ਆਪਾਂ? ਇਹ ਵੀ ਸੋਚੋ ਨਾ ਥੋੜਾ ਬਹੁਤਾ। ਅਸੀਂ ਸਾਰਾ ਟੱਬਰ ਹੀ ਢੇਰੀ ਢਾਹ ਕੇ ਬਹਿ ਗਏ ਤੇ ਉਹਦਾ ਵਾਲੀ ਵਾਰਸ ਫਿਰ ਕੌਣ ਵਾ? ਤੇ ਆਇਆ ਗਿਆ ਦੇ ਲੋਕਾਂ ਨੇ ਕਹਿਣਾ ਆਹੋ ਇਹ ਅਲੋਕਾਰ ਵਾ, ਇਹ ਲੋ- ਦੁਨੀਆ ਨੂੰ ਦਵੱਲੇ ਦੰਦੇ ਦਾਤੀ ਨੂੰ ਇੱਕ ਪਾਸੇ ਹੁੰਦੇ ਆ। ਕਿਸੇ ਨੇ ਕਹਿਣਾ ਆਹੋ ਅਲੋਕਾਰ ਵਾ, ਲੋਕਾਂ ਦੇ ਘਰੋਂ ਘਰੀ ਹਸਪਤਾਲਾਂ 'ਚ ਵੇਖੋ ਜਾ ਕੇ ਕੀ ਕੁਛ ਬਣ ਡਿਆ।
ਉਹ ਕਿਸੇ ਦਾ ਮਨ ਕਿਸ ਤਰ੍ਹਾਂ ਦਾ ਹੁੰਦਾ, ਕਿਸੇ ਦਾ ਮਨ ਕਿਸ ਤਰ੍ਹਾਂ ਦਾ ਹੁੰਦਾ ਵਾ। ਲੋਕਾਂ ਦੇ ਮਨ ਤਾਂ ਕਈਆਂ ਦੇ ਪੱਥਰ ਵਾ, ਨਹੀਂ ਉਹਨਾਂ ਨੂੰ ਤਰਸ ਆਉਂਦਾ।
ਮੇਰਾ ਤੇ ਆਪਣਾ ਨੀ ਜੀ ਕਰਦਾ, ਮੇਰਾ ਕਿਹੜਾ ਜੀ ਕਰਦਾ ਰੋਟੀ ਖਾਣ ਨੂੰ। ਮੈਂ ਤੇ ਆਪ ਰੋਟੀ ਵੱਲ ਵੇਖ ਕੇ ਵੇਂਦੀ ਰਹਿੰਦੀ, ਝੂਰਦੀ ਰਹਿੰਦੀ ਆ। ਫੇਰ ਇੱਕ ਖਾ ਲਈਦੀ, ਖਾਈ ਦੀ ਗਾਂਹ ਨੂੰ ਤੇ ਨਿਕਲਦੀ ਅੰਤਰੀ ਮੂੰਹ ਚੋਂ ਬਾਹਰ ਨੂੰ ਨਿਕਲਦੀ ਆ। ਤੇ ਕੀ ਕਰੀਏ
ਮੈਂ ਮੈਂ ਤੇ ਕਹਿੰਦਾ ਹੀ ਨਹੀਂ ਮੇਰੀਆਂ ਨੌਹਾਂ ਵਾ, ਮੈਂ ਤਾਂ ਕਹਿੰਦਾ ਮੇਰੀਆਂ ਧੀਆਂ ਵਾ ਇਹ, ਮੈਂ ਧੀ ਬਣਾ ਕੇ ਰੱਖਣਾ।
ਦੱਸ? ਸਾਡੀ ਕਿਹੜੀ ਦੁਸ਼ਮਣ ਵੀ, ਅਸੀਂ ਵੀ ਧੀਆਂ ਹੀ ਕਰਕੇ ਲਿਆਂਦੀਆਂ ਹੈਗੀਆਂ। ਤੁਸੀਂ ਹਰ ਇੱਕ ਗੱਲ ਦੇ ਵਿੱਚ ਨਾ ਤੁਸੀਂ ਆਪਣੇ ਵੱਲ ਨੂੰ ਨਾ ਖੜਿਆ ਕਰੋ, ਮੈਂ ਆਨਾ ਧੀਆਂ, ਮੈਂ ਨਾ ਧੀਆਂ। ਕੀ ਗੱਲ ਸਾਡੀਆਂ ਕੀ ਲੱਗਦੀਆਂ, ਅਸੀਂ ਵੀ ਤੇ ਧੀਆਂ ਹੀ ਕਹਿੰਦੇ ਹਾਂ।
ਦੰਦਰ ਤੂੰ ਧੀਆਂ ਉੱਤੋਂ ਉੱਤੋਂ ਕਹਿੰਦੀ ਸੀ, ਅੰਦਰੋਂ ਨਹੀਂ ਕਹਿੰਦੀ, ਇਹਨੂੰ ਧੀ ਨਹੀਂ ਸੀ ਆਨੀ ਤੂੰ।
ਹਾਏ ਹਾਏ ਬਾਬਾ ਹੁਣ ਬੱਸ ਕਰੋ, ਆਵੇ ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਮਾਫੀ ਦੇ ਦਿਓ, ਗਾਂਹ ਤੋਂ ਇਦਾਂ ਦੀ ਗੱਲ ਨਾ ਹੁਣ ਕਰਿਓ, ਬਾਰ-ਬਾਰ ਉਹੀ ਗੱਲਾਂ ਕਰਦੇ
ਹਾਂ, ਤੇਰੇ ਵਰਗੀਆਂ ਸੱਸਾਂ ਜਿਹੜੀਆਂ ਨਾ ਆਪਣਾ ਘਰ ਪੁੱਟ ਕੇ ਬਹਿ ਜਾਂਦੀਆਂ ਤੇ ਮੁੜ ਕੇ ਵੇਂਦੀਆਂ, ਪਛਤਾਉਂਦੀਆਂ ਫਿਰ।
ਤੇ ਸੱਸਾਂ ਫਿਰ ਹੋਣੀਆਂ ਹੀ ਨਹੀਂ ਚਾਹੀਦੀਆਂ।
ਹੋਣੀਆਂ ਚਾਹੀਦੀਆਂ, ਏਡੀ ਨਹੀਂ ਗੱਲ ਕੋਈ।
ਆਹੋ ਸੱਸਾਂ ਲੱਭਣੀਆਂ ਨਹੀਂ ਚਾਹੀਦੀਆਂ।
ਪਰ ਸੱਸ ਨੂੰ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਅੱਖ ਨਾਲ ਸਾਰੀ ਦੁਨੀਆ ਨੂੰ ਵੇਖਿਆ ਨਾ, ਇੱਕ ਅੱਖ ਨਾਲ ਵੇਖਣਾ ਚਾਹੀਦਾ ਸੱਸ ਨੂੰ ਸਾਰੀਆਂ, ਭਾਵੇਂ ਉਹਦੀਆਂ ਚਾਰ ਨਵਾਂ ਵਾ ਚਾਹੇ ਪੰਜ ਨਵਾਂ, ਸਾਰਿਆਂ ਨੂੰ ਇੱਕੋ ਅੱਖ ਨਾਲ ਵੇਖੇ।
ਚੱਲ ਖਾ ਲਓ ਰੋਟੀ, ਮੈਂ ਪਾਣੀ ਲਿਆਵਾਂ। ਤੇ ਸੋਨੂ ਨੂੰ ਕਹਿ ਦੇਣਾ ਸੀਗਾ ਵੀ ਪੈਸੇ ਘਲਾ ਦੇ ਥੋੜੇ ਬਹੁਤੇ ਵੱਧ ਕਰਕੇ ਫੜ ਦੜ ਕੇ।
ਉਹ ਕਹਿਤਾ ਵਾ
ਤੁਹਾਨੂੰ ਪਤਾ ਹਸਪਤਾਲ ਦੀਆਂ ਕੰਧਾਂ ਪੈਸੇ ਮੰਗਦੀਆਂ, ਕਿੰਨੀਆਂ ਕਿੰਨੀਆਂ ਮਹਿੰਗੀਆਂ ਐਮ ਆਰ ਆਈਆਂ ਹੋਈਆਂ ਅੱਗੇ ਬਾਰਾਂ ਬਾਰਾਂ ਹਜ਼ਾਰ ਦੀਆਂ, ਪੰਦਰਾਂ ਪੰਦਰਾਂ ਹਜ਼ਾਰ ਦੀਆਂ।
ਉਹ
ਹੁਣ ਜਦੋਂ ਅਗਲਿਆਂ ਨੇ ਫੇਰ ਕਿਹਾ ਵੀ ਨਵੇਂ ਸਿਰੇ ਕਰਕੇ ਵੇਖਣੀ ਵੀ ਕਿੰਨਾ ਕੁ ਫਰਕ ਵਾ, ਤੇ ਪੈਸੇ ਹੋਣਗੇ ਤੇ ਤਾਂ ਹੀ ਆ।
ਨਹੀਂ, ਉੱਥੇ ਰੁੱਖਾਂ ਨਾਲ ਲੱਗੇ ਆ ਪੈਸੇ ਵੀ ਉਹ ਤੋੜ ਤੋੜ ਫੜਾਈ ਜਾਊਗਾ, ਘਲਾਈ ਜਾਊਗਾ। ਅਕਸਰ ਕੰਮ ਆ, ਜਿੰਨੀ ਤਨਖਾਹ ਲੱਗੀ ਉਨੀ ਮਿਲਣੀ ਉਹਨੇ, ਹੁਣ ਆਪਣਾ ਖਰਚਾ ਵੀ ਉਹਨੇ ਵੇਖਣਾ ਨਹੀਂਗਾ।
ਚੱਲ ਕੁਛ ਚੱਲ ਕੁਛ ਉਹ ਕਰੂਗਾ, ਕੁਛ ਤੁਸੀਂ ਕਰ ਲਓ ਫਿਰ।
ਉਹ ਤੂੰ ਪੈਸੇ ਦਾ ਫਿਕਰ ਨਾ ਕਰ, ਇਹ ਕਹਿ ਵੀ ਸਾਡੀ ਧੀ ਠੀਕ ਹੋ ਜੇ, ਪੈਸੇ ਨਾ ਤੋਲ ਦੂੰ ਮੈਂ ਆਪਣੀ ਧੀ ਨੂੰ, ਹੋਰ ਦੱਸ ਕੀ ਜਾਨੀ ਆ।
ਆਹ।
ਜੋਤੀ, ਕੀ ਗੱਲ ਆ? ਏਦਾਂ ਖਲੋਤੀ ਆ?
ਡੈਡੀ ਕੁਛ ਨਹੀਂ, ਗਲਤ ਕੀ ਹੋਣੀ ਹੈ?
ਹਾਂ।
ਨਹੀਂ, ਗਲਤ ਕੋਈ ਨਹੀਂ।
ਕੀ ਉਹ ਫਿਰ ਏਦਾਂ ਕਾਹਤੋਂ ਖਲੋਤੀ ਆ?
ਉਹ ਮਨਪ੍ਰੀਤ ਦਾ ਪਤਾ ਲੈ ਕੇ ਲੈਣ ਆਈਆਂ ਚਾਚੀ ਹੋਣੀ ਤੇ ਬਾਹਰ ਗੱਲਾਂ ਕਰਨ ਡਈਆਂ ਸੀ ਮੈਨੂੰ।
ਕੀ?
ਆਂਦੀਆਂ ਵੀ ਹੁਣ ਬੜੀ ਹੇਚਲੀ ਬਣੀ ਉਹਦੀ ਤੇ ਪਹਿਲਾਂ ਤੁਹਾਨੂੰ ਪੁੱਛਦੀ ਨਹੀਂ ਉਹ ਜੇ।
ਤੂੰ ਨਾ ਬਣਨਾ, ਇਹਦੇ ਨਾਲ ਮੇਰੀ ਆ, ਤੁਹਾਡੀ ਤੇ ਨਹੀਂ ਗਈ ਆ।
ਮੈਂ ਮੈਂ ਡੈਡੀ ਕੀ ਜਵਾਬ ਦੇਣਾ ਸੀ ਮੈਂ ਹੁਣ?
ਤੇ ਨਹੀਂ ਤੇ ਉਹਨਾਂ ਨੂੰ ਜਵਾਬ ਦੇਣੀ ਆ ਚੰਗੀ ਤਰ੍ਹਾਂ।
ਉਹ ਤਾਂ ਕਿੱਦਾਂ ਉਹਦੀ ਹਾਲਤ ਵੇਖ ਕੇ ਰੱਬ ਨਾਲ ਲੜ ਲੈਣਾ ਹੁਣ, ਜਿੱਦਾਂ ਉਹ ਪਈ ਵਿਚਾਰੀ, ਤੇ ਹੁਣ ਮੈਂ ਕੀ ਉਹਨਾਂ ਨੂੰ ਜਵਾਬ ਦੇਣਾ ਸੀ?
ਆਹੋ, ਨਹੀਂ ਜਵਾਬ ਦੇਣਾ ਸੀ ਨਾ, ਦੇਣਾ ਕਿਉਂ ਨਹੀਂ ਜਵਾਬ? ਤੂੰ ਆਖਣਾ ਜੋ ਜੋ ਅਸੀਂ ਬਣ ਜਾਣਾ, ਤੂੰ ਥੋੜਾ ਬਣ ਜਾਣਾ ਹੁਣ।
ਮੈਂ ਕੀ ਕਹਿਣਾ,
ਮੁੜ ਕੇ ਤੇ ਨਾਲ ਗੱਲ ਕਰਦੀਆਂ ਉਹ।
ਤੁਹਾਨੂੰ ਪਤਾ ਮੈਂ ਕੀ ਕਹਿਣਾ ਸੀ।
ਆਹੋ, ਚੱਲ ਹੋਣੀ ਜੇ ਸਿਆਣੀ ਬਣ ਜਾ, ਹੋਣੀ ਸ- ਘਰ ਸਾਂਭ ਤੇ ਨਾਲੇ ਉਹਨਾਂ ਨੂੰ ਮਿਲ ਗਿਆ।
ਮੈਂ ਤਾਂ ਗਈ ਆ ਪਤਾ ਲੈਣ, ਤੁਹਾਨੂੰ ਪਤਾ ਹੀ ਆ, ਮੈਂ ਤਾਂ ਆਪ ਵੇਖ ਕੇ ਬੜਾ ਤਰਸ ਆਉਂਦਾ।
ਆਹ, ਅੱਗੇ ਉਹ ਹੁਣ ਤੂੰ ਹੀ ਆ ਘਰ ਦੇ ਵਿੱਚ, ਭਾਬੀ ਵੀ ਤੂੰ ਆ ਤੇ ਮਾਂ ਵੀ ਤੂੰ ਤੇ ਸਭ ਕੁਛ ਤੂੰ। ਜੇ ਤੂੰ ਸਿਆਣੀ ਤੇ ਜੇ ਤੂੰ ਪਹਿਲੋਂ ਸਿਆਣੀ ਹੁੰਦੀ ਤਾਂ ਆਹ ਗੱਲ ਤੈਨੂੰ ਸੁਣਨੀ ਨਾ ਪੈਂਦੀ।
ਉਹ ਤਾਂ ਧੀਆਂ ਵਾਂਗ ਰਹੀਆਂ, ਮੈਂ ਹੀ ਨਹੀਂ ਉਹਨਾਂ ਨੂੰ ਸਮਝ ਸਕੀ ਉਹਨਾਂ ਨੂੰ।
ਚਾਚੀ ਹੁਣੀ ਗੱਲਾਂ ਕਿਉਂ ਕਰਦੀਆਂ? ਉਹਨਾਂ ਦੀ ਹਿੰਮਤ ਨਹੀਂ ਚਾਚੀ ਜੀ ਉਹਨਾਂ ਨੂੰ ਗੱਲਾਂ ਕਰਨ ਦੀ। ਜੇ ਤੇਰੇ 'ਚ ਕੋਈ ਗਲਤੀ ਸੀ ਤੇ ਤਾਂ ਹੀ ਗੱਲਾਂ ਕੀਤੀਆਂ ਉਹਨਾਂ। ਚਲੋ ਕੋਈ ਨਹੀਂ, ਹੁਣ ਮਹਾਰਾਜ ਦੇ ਤੰਦਰੁਸਤੀ ਬਖਸ਼ੇ ਤੇ ਕੋਈ ਗੱਲ ਨਹੀਂ, ਹੁਣ ਇਹ ਕੋਈ ਗੱਲ ਨਹੀਂ,
ਮੈਨੂੰ ਤਾਂ ਆਪ ਬੜਾ ਹੋਣ ਡਿਆ।
ਏਦਾਂ ਨਹੀਂ ਕਰੀਦਾ ਹੁੰਦਾ। ਮਹਾਰਾਜ ਆਪੇ ਤੰਦਰੁਸਤੀ ਬਖਸ਼ੂਗਾ ਉਹਨੂੰ ਤੇ ਕੋਈ ਗੱਲ ਨਹੀਂ। ਤੂੰ ਮੁੜ ਕੇ ਚੱਲ ਜੀ ਨਾ ਹੋਊ ਤੇ ਟੈਲੀਫੋਨ ਤੇ ਕਰ, ਟੈਲੀਫੋਨ ਤੇ ਪਤਾ ਕਰ ਲਾ ਕਿ ਇਹ ਕਿਹੜੀ ਗੱਲ ਵਾ।
ਜਾਨੀ ਕੱਲ ਪਰਸੋਂ ਤੱਕ ਫੇਰ।
ਮਿੰਟ ਮਿੰਟ ਦੀ ਖਬਰ ਆਉਂਦੀ ਰਹਿੰਦੀ ਟੈਲੀਫੋਨ ਤੇ। ਏਦਾਂ ਕੀਤਾ ਕੋਈ ਵੱਡੀ ਗੱਲ ਹੁੰਦੀ ਆ?
ਨਹੀਂ ਠੀਕ ਹੁਣ ਅੱਗੇ ਨਾਲੋਂ ਠੀਕ ਵਾ, ਤੁਸੀਂ ਨਾ ਟੈਨਸ਼ਨ ਲਿਓ ਕੋਈ, ਠੀਕ ਅੱਗੇ ਨਾਲੋਂ।
ਨਹੀਂ ਨਹੀਂ, ਮੈਂ ਕਾਹਦੀ ਟੈਨਸ਼ਨ ਲੈਣੀ ਆ, ਕੋਈ ਗੱਲ ਨਹੀਂ, ਆਪੇ ਮਹਾਰਾਜ ਕਿਰਪਾ ਕਰੂਗਾ। ਚਾਚੀਆਂ ਗੱਲਾਂ ਕਰਦੀਆਂ ਹੁੰਦੀਆਂ ਵਾ, ਚਾਚੀਆਂ ਨੇ ਕਈ ਕੋ ਕਰਨਾ ਵਾ, ਗੱਲਾਂ ਤੇ ਨਹੀਂ ਜਿਹੜੀਆਂ ਕਰਦੀਆਂ। ਜੋ ਉਹਨਾਂ ਦੇ ਮੂੰਹ ਆਏ ਉਹਨਾਂ ਕਰਨਾ ਕਰਨਾ ਵਾ। ਉਹਨਾਂ ਨੂੰ ਮੌਕਾ ਮਿਲ ਜਾਂਦਾ ਵਾ ਤੇ ਉਹਨਾਂ ਗੱਲਾਂ ਤੇ ਕਰਨੀਆਂ ਹੀ ਆ। ਇਹੋ ਤੇ ਉਹਨਾਂ ਦਾ ਮੌਕਾ ਹੁੰਦਾ ਵਾ। ਅਗਲੇ ਨੂੰ ਮੌਕਾ ਦੇਣਾ ਕਿਉਂ ਆ? ਆਪ ਸਿਆਣੇ ਬਣੀਏ ਤੇ ਘਰ ਸਾਂਭੀਏ ਤਾਂ ਅਗਲਾ ਆਪੇ ਨਾ ਗੱਲ ਕਰੇ।
ਮੰਮਾ ਉਠੋ, ਮੰਮਾ ਉਠੋ, ਮੇਰਾ ਸਿਰ ਵਾਓ ਅੰਮਾ।
ਆ ਸਮਰੀਤ, ਉਹ ਤਾਂ ਇੱਧਰ ਆ, ਮੈਂ ਤੇਰਾ ਸਿਰ ਵਾਹ ਕੇ ਦਵਾਂ।
ਨਹੀਂ, ਮੈਂ ਮੰਮਾ ਕੋ ਬੋਲਣਾ।
ਤੈਨੂੰ ਪਤਾ ਪੁੱਤ ਮੰਮਾ ਨੇ ਉੱਠ ਕੇ ਵਾਹ ਦੇਣਾ ਵਾ ਹਜੇ। ਆ ਮੇਰਾ ਪੁੱਤ ਇੱਧਰ ਆ।
ਨਹੀਂ।
ਆ ਪੁੱਤ ਮੇਰਾ ਸੈਮ ਸੋਹਣਾ ਜਿਹਾ, ਇੱਧਰ ਆ।
ਨਹੀਂ
ਮੈਂ ਨਹੀਂ ਪੀੜ ਕਰਦੀ ਆ।
ਨਹੀਂ ਜੀ ਵੀਰ ਕਰਦੇ ਹਾਂ।
ਨਹੀਂ, ਮੈਂ ਅੱਜ ਹੌਲੀ ਹੌਲੀ ਵਾਹੂੰਗੀ, ਬਿਲਕੁਲ ਹੌਲੀ ਹੌਲੀ, ਮੈਂ ਮਾਸਾ ਪੀੜ ਨਹੀਂ ਕਰਨੀ, ਵੇਖੀ।
ਨਹੀਂ।
ਪੁੱਤ ਆਖੇ ਲੱਗੀਦਾ ਹੁੰਦਾ ਵਾ। ਤੇਰੀ ਦਾਦੀ ਨੇ ਫੇਰ ਮੇਰੇ ਦੁਆਲੇ ਹੋ ਜਾਣਾ ਵੀ ਕੁੜੀ ਦਾ ਅਜੇ ਤੱਕ ਸਿਰ ਨਹੀਂ ਵਗਾਇਆ।
ਮੰਮਾ ਉੱਠੋ, ਮੈਂ ਛੇਤੀ ਛੇਤੀ ਸਿਰ ਵਾ ਦੋ।
ਉਹਨੇ ਫੇਰ ਮੈਨੂੰ ਇੱਕੋ ਹੀ ਮਿਹਣਾ ਮਾਰਨਾ ਹੀ ਆ ਵੀ ਮਾਂ ਬਿਨਾਂ ਧੀ ਰੁਲਣ ਡਈ ਆ, ਤੇ ਮੈਂ ਤੇ ਧੀ ਦੇ ਤਰਲੇ ਲੈਣ ਡਈ ਆ ਵੀ ਆ ਦੀਦੀ ਉੱਠ ਖੜ ਤੂੰ ਹੀ ਵਾਹ ਆਪਣੀ ਧੀ ਦਾ ਸਿਰ।
ਮੰਮਾ।
ਮੈਂ ਜਿੰਨਾ ਮਰਜ਼ੀ ਕਰਾਂ, ਮੇਰਾ ਨਹੀਂ ਉਹ ਕਿਸੇ ਨੂੰ ਵੀ ਹੁਣ ਦਿਖਣਾ ਵੀ ਮੈਂ ਕਰਨ ਡਈ ਆ। ਅੱਗੇ ਤੂੰ ਦੀਦੀ ਰੌਲਾ ਪਾਉਂਦੀ ਹੁੰਦੀ, ਮੈਂ ਕੰਮ ਕਰਦੀ, ਮੈਂ ਆਹ ਕਰਦੀ, ਤੇਰਾ ਨਹੀਂ ਨਾ ਜਿੱਦਾਂ ਦਿਖਦਾ, ਹੁਣ ਮੇਰਾ ਵੀ ਨਹੀਂ ਉਹ ਕਿਸੇ ਨੂੰ ਦਿਖਦਾ। ਮੈਂ ਵੀ ਸਾਰਾ ਦਿਨ ਕੰਮ ਕਰਦੀ ਆ।
ਮੰਮਾ ਉੱਠੋ।
ਆ ਪੁੱਤ, ਮੈਂ ਤੇਰਾ ਸਿਰ ਵਾਵਾਂ, ਇੱਧਰ ਆ ਹੁਣ। ਸਮਝੀਦਾ ਹੁੰਦਾ ਵਾ।
ਨਹੀਂ।
ਕੋਈ ਨਹੀਂ ਸਮਰੀਤ, ਜਦੋਂ ਮੰਮਾ ਠੀਕ ਹੋ ਗਈ ਫਿਰ ਮੰਮਾ ਨੇ ਹੀ ਸਿਰ ਵਾਇਆ ਕਰਨਾ ਵਾ। ਇੱਧਰ ਆ ਤੂੰ, ਆ ਸੋਹਣਾ ਪੁੱਤ ਨਹੀਂ ਆ। ਫਿਰ ਤੇਰੀ ਮੰਮਾ ਸੁਣਨ ਸਾਰਾ ਕੁਛ ਡਈ ਆ, ਉਹਨੂੰ ਪਤਾ, ਉਹਨੇ ਖੁਸ਼ ਹੋ ਜਾਣਾ ਵੀ ਵੇ ਸਿਰ ਵਾਹੁਣ ਡਈ ਆ ਸਮਰੀਤ। ਇੱਧਰ ਆ, ਮੰਮਾ ਲਾਗੇ ਬਹਿ ਕੇ ਸਿਰ ਵਾ ਦਿੰਨੀ ਆ। ਆਪੇ ਵੇਖੂਗੀ ਨਾ, ਆਪੇ ਹਿੰਮਤ ਆਊਗੀ। ਦੀਦੀ ਤੂੰ ਵੇਖ, ਮੇਰੇ ਕੋਲ ਨੀ ਸਿਰ ਉਹੋ ਜਿਹਾ ਵਗਦਾ। ਹਿੰਮਤ ਕਰ ਤੇ ਉੱਠ, ਆਪਣੀ ਕੁੜੀ ਦਾ ਆਪ ਹੀ ਸਿਰ ਵਾਇਆ ਕਰ।
ਮੰਮਾ।
ਮੇਰੇ ਕੋਲ ਨੀ ਤੇਰੀ ਜ਼ਿੰਮੇਵਾਰੀ ਲਈ ਜਾਂਦੀ ਇੰਨੀ
ਮੰਮਾ ਉੱਠੋ।
ਕਿ ਜਾਂ ਤੂੰ ਸਿਰ ਵਾਹੁਣਾ, ਉਹ ਤੇਰੇ ਹੱਥਾਂ ਤੇ ਲੱਗੀ ਸੀ, ਮੇਰੇ ਤੇ ਉਹਨੂੰ ਹੱਥ ਵੀ ਨਹੀਂ ਚੰਗੇ ਲੱਗਦੇ। ਜੋ ਤੁਸੀਂ ਆਪਣੀ ਧੀ ਨੂੰ ਪਿਆਰ ਦਿੰਦੇ ਹੋ, ਮੈਂ ਥੋੜੀ ਦੇ ਪਾਉਣਾ ਵਾ। ਬੇਸ਼ੱਕ ਜਿੰਨਾ ਮੈਂ ਮਰਜ਼ੀ ਕਰਨ ਨਹੀਂ, ਮੈਂ ਫੇਰ ਚਾਚੀ ਚਾਚੀ ਰਹਿਣਾ ਵਾ, ਤੇ ਮਾਂ ਮਾਂ ਹੀ ਹੁੰਦੀ ਆ। ਕਹਿੰਦੇ ਨਾ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਤੇ ਮਾਂ ਮਾਂ ਹੀ ਆ। ਉੱਠ
ਮੰਮਾ।
ਉੱਠ ਦੀਦੀ, ਤੇਰੇ ਸਾਰੇ ਵੇਖ ਕਿੰਨੇ ਤਰਲੇ ਕਰਨ ਦੇ, ਤੈਨੂੰ ਇੱਕ ਜਾਣੇ ਦੀ ਗੱਲ ਨਹੀਂ ਸੁਣਦੀ।
ਉਹ ਚੱਲੀ ਕਿਤੇ, ਮੈਂ ਤੇਰੇ ਵੱਲ ਹੀ ਆਉਣ ਲੱਗੀ।
ਚਾਚੀ ਦਾ ਡੋਂਗਾ ਸੀ ਤੇ ਦੇਣ ਚੱਲੀ ਆ ਚਾਚੀ ਨੂੰ ਮੈਂ।
ਤੇ ਮੈਂ ਤਾਂ ਆਪ ਕੰਨੀ ਸੁਣ ਲਿਆ, ਚਾਚੀ ਹੁਣੀ ਤੇ ਗੱਲਾਂ ਹੀ ਬੜੀਆਂ ਕਰਨ ਡੀਆਂ ਸੀ ਮੈਨੂੰ।
ਕੀ ਗੱਲਾਂ ਕਰਨ ਡੀਆਂ ਸੀ?
ਤੇ ਤੇਰਾ ਤਾਂ ਮੂੰਹ ਉਧਰ ਨੂੰ, ਪਰ ਤੇਰਾ ਧਿਆਨ ਨਹੀਂ ਪਿਆ। ਮੈਂ ਮਨਪ੍ਰੀਤ ਵੱਲੋਂ ਹੀ ਕਹਿਣ ਡੀਆਂ ਸੀ ਨਾ, ਜਦੋਂ ਪਤਾ ਲੈ ਕੇ ਬਾਹਰ ਨਹੀਂ ਨਿਕਲੀਆਂ ਤੇ ਮੈਂ ਗੇਟ ਹੁਣ ਆਉਣ ਲੱਗੀ ਹਾਂ ਤੇ ਮੈਂ ਸੁਣ ਡਈ ਹਾਂ ਸਾਰੀਆਂ ਗੱਲਾਂ ਵੀ ਇਹ ਕਹਿਣ ਡੀਆਂ ਸੀ ਵੀ ਮਨਪ੍ਰੀਤ ਉਹ ਜੇ ਪਹਿਲਾਂ ਪੁੱਛਦੀ ਨਹੀਂ ਉਹ ਜੇ।
ਹੂੰ। ਪਰ ਮੈਂ ਤਾਂ ਨਹੀਂ ਨਾ ਕੁਝ ਮਾੜਾ ਬੋਲਿਆ।
ਨਹੀਂ ਵੀ ਇਹ ਪਤਾ ਹੀ ਲੈਣ, ਜਦੋਂ ਉਹਦੀ ਹਾਲਤ ਇੰਨੀ ਮਾੜੀ ਹੈ ਤੇ ਅੜੀਏ ਮੈਂ ਜੇ ਪਤਾ ਲੈਣ ਚਲੀ ਗਈ ਹਾਂ ਤੇ ਕੀ ਜੇ ਉਹ ਆਉਂਦੀ ਜਾਂਦੀ, ਮੈਨੂੰ ਕਦੀ ਉਹਨੇ ਚੰਗੀ ਮਾੜੀ ਨਹੀਂ ਕਹੀ, ਮੇਰੇ ਘਰ ਹੀ ਆਉਂਦੀ। ਜੇ ਮੈਂ ਇੰਨਾ ਹੀ ਉਹਨਾਂ ਮੱਥੇ ਵੱਟ ਪਾਉਂਦੀ, ਉਹ ਆਉਂਦੀ ਕੀ ਕਰਨ ਮੇਰੇ ਘਰ? ਉਹ ਆਉਂਦੀ ਰਹੀ ਮੇਰੇ ਕੋਲ, ਮੈਂ ਕਦੀ ਇਹ ਤਾਂ ਨਹੀਂ ਕਿਹਾ ਚਾਚੀ ਵੱਲ ਚੱਲ ਜਾ। ਤੇ
ਚਲੋ ਕੋਈ ਨਹੀਂ, ਜੋ ਵੀ ਉਹਨਾਂ ਗੱਲਾਂ ਚਲੋ ਕੀਤੀਆਂ, ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਹੋ ਸਕਦਾ ਕਿ ਫਰਕ ਪੈ ਗਿਆ ਹੋਏ।
ਜੇ ਉਹ ਨਨਾਣ ਮੇਰੀ ਰਹਿਣੀ, ਕਿਸੇ ਦੀ ਬਣ ਤਾਂ ਜਾਣੀ ਨਹੀਂ ਉਹ।
ਆਹੋ, ਉਹ ਤੇ ਗੱਲ ਸਹੀ ਆ ਕਿ ਤੇਰੀ ਨਨਾਣ ਰਹਿਣੀ ਆ।
ਹੁਣ ਜਿੰਨਾ ਦੁੱਖ ਮੈਨੂੰ ਉਹਨਾਂ ਕਿਸੇ ਨੂੰ ਹੋਰ ਨੂੰ ਤਾਂ ਨਹੀਂ ਨਾ।
ਹੂੰ।
ਜਿਹੜੀ ਅਜੇ ਵੀ ਨਹੀਂ ਮੈਨੂੰ ਛੱਡਦੀਆਂ ਤੇ ਗੱਲਾਂ ਕਰਨ ਡੀਆਂ, ਉਹ ਜੇ ਕੁੜੀ ਨੂੰ ਪੁੱਛਦੀ ਨਹੀਂ ਜੇ ਨਹੀਂ, ਮੇਰਾ ਮਨ ਪਤਾ ਕਿੰਨਾ ਦੁਖੀ ਆ।
ਕੋਈ ਗੱਲ ਨਹੀਂ, ਤੂੰ ਹੁਣ ਬਸ ਚੰਗੀ ਬਣ ਕੇ ਵਿਖਾਣਾ ਕਿ ਚੱਲ ਉਹਨਾਂ ਦੇ ਵੀ ਤੂੰ ਜੇ ਉਹ ਗੱਲਾਂ ਕਰਦੀਆਂ ਤਾਂ ਆਪੇ ਕਰਨੋਂ ਹਟ ਜਾਣਗੀਆਂ।
ਮੈਨੂੰ ਤਾਂ ਘਰ ਬਾਹਰ ਸਾਰੇ ਗੱਲਾਂ ਕਰਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਏਦਾਂ ਨਾ ਕਰ। ਮੈਂ ਤਾਂ ਨਹੀਂ ਤੈਨੂੰ ਮਾੜਾ ਕੁਝ ਕਿਹਾ, ਤੂੰ ਸੁਣਿਆ ਹੀ ਆ, ਮੈਂ ਤਾਂ ਤੈਨੂੰ ਕੁਝ ਨਹੀਂ ਮਾੜਾ ਕਿਹਾ।
ਇਹਨੂੰ ਜਵਾਬ ਤਾਂ ਮੈਂ ਵੀ ਦੇ ਸਕਦੀ, ਪਰ ਮੈਂ ਕੁੜੀ ਦੀ ਹਾਲਤ ਵੇਖ ਕੇ ਇਦਾਂ ਮੈਨੂੰ ਮਨ ਚ ਹੋਇਆ ਤੇ ਮੈਂ ਕਿੱਦਾਂ ਜਵਾਬ ਦੇਣ ਦੀ ਕਿਹੜਾ ਕੱਲ ਨਾ ਜੇ ਉਹ ਤੋਂ ਆਈ ਤੇ ਲੜ ਲੜ ਦੱਸਣ ਦੀ ਹੋਣਾ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਤੂੰ ਆਪੇ ਮਨ ਆਪਣਾ ਨਾ ਕਰ ਖਰਾਬ, ਤੂੰ ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਬਸ ਕਰਕੇ ਦੱਸ ਕਿ ਮੈਂ ਉਹਨਾਂ ਨੂੰ, ਚੱਲ ਮੇਰੀ ਭੈਣ ਨਾ ਕਰ, ਮਨ ਨਾ ਭਰ ਤੂੰ।
ਕਾਹਦਾ ਰੌਲਾ ਪਾਇਆ ਵਾ ਇਹਨਾਂ ਨੇ ਅੰਦਰ? ਲਾਗੇ ਉਹਨੂੰ ਪਰੇਸ਼ਾਨ ਕੀਤਾ ਮਨਪ੍ਰੀਤ ਨੂੰ।
ਨਾ ਵੇ ਸਮਰੀਤ, ਹੌਲੀ ਹੌਲੀ ਵਾਹੁਣ ਡਈ ਆ ਮੈਂ।
ਸੁੱਖ, ਕੀ ਗੱਲ ਵਾ ਇੰਨਾ ਰੌਲਾ ਪਾਇਆ ਵਾ?
ਮੰਮੀ ਜੀ, ਰੌਲਾ ਤਾਂ ਕੋਈ ਵੀ ਨਹੀਂ ਪਾਇਆ।
ਮੇਰੇ ਕੀ ਗੱਲ ਕੰਨ ਵੱਜਦੇ ਆ?
ਉਹ ਸਮਰੀਤ ਨਹੀਂ ਸਿਰ ਵਗਾਉਣ ਡਈ, ਕਹਿੰਦੇ ਤੁਸੀਂ ਪੀੜ ਕਰਦੇ ਆ, ਵੇਖ ਲਓ ਕੰਘੀ ਨਹੀਂ ਲਾਉਣ ਦਿੰਦੀ ਸਿਰ 'ਚ।
ਤੇ ਤੂੰ ਯਾਰ ਬਾਹਰ ਵਾਹ ਸਿਰ ਉਹਦਾ ਕੁੜੀ ਦਾ, ਤੂੰ ਉਹਦੇ ਲਾਗੇ ਬਿਮਾਰ ਦੇ ਲਈ ਕੇ ਤੇ ਤੂੰ ਏਦਾਂ ਡਈ ਆ ਰੌਲਾ ਪਾਉਣ, ਵਿਰੜੇ ਕਰਨ ਡਈ ਜਿੱਦਾਂ ਹੇਕਾਂ ਲਾ ਲਾ ਕੇ। ਤੂੰ ਉੱਥੇ ਬਾਹਰੋਂ ਸਿਰ ਵਾਹ ਕੇ ਲਿਆ ਹਾਂ ਉਹਦਾ।
ਮੰਮੀ, ਮੈਂ ਤੇ ਬਾਹਰ ਹੀ ਵਾਹੁਣ ਲੱਗੀ ਆ, ਆਪ ਹੀ ਉੱਠ ਕੇ ਭੱਜ ਆਈ ਆ ਇੱਥੇ।
ਪੁੱਤ ਸਿਰ ਵਾਹ ਲੈਣਾ ਸੀ, ਏਦਾਂ ਨਹੀਂ ਕਰੀਦਾ ਹੁੰਦਾ ਹੈ।
ਪੀੜ ਹੁੰਦੀ ਆ।
ਕੀ ਕਰਾਂ ਮੈਂ ਦੱਸ ਏਦਾਂ ਤੇ ਮਨਪ੍ਰੀਤ ਨੇ ਨਾ ਹੱਥ ਨਹੀਂ ਕਿਤੇ ਏਦਾਂ ਲਾਉਣਾ ਤੇ ਕਿਤੇ ਏਦਾਂ ਪੀੜ ਨਹੀਂ ਕਰਦੀ ਹੁੰਦੀ ਮਾਸਾ ਵੀ ਏਦਾਂ।
ਮੰਮੀ ਮੈਂ ਮੰਮੀ, ਮੈਂ ਕਿਹੜਾ ਪੀੜ ਕਰਨ ਡਈ ਆ, ਵੇਖੋ ਮੈਂ ਵੀ ਕਿੰਨੀ ਹੌਲੀ ਹੌਲੀ ਵਾਹੁਣ ਡਈ ਆ।
ਸਮਰੀ ਤੂੰ ਓਦਾਂ ਹੀ ਹੋਣ ਡਈ ਪੀੜ ਕਿ ਜਾਂ ਜਾਣ ਕੇ ਕਰਦੀ ਆ?
ਨਹੀਂ ਹੁੰਦੀ ਆ।
ਸੱਚੀ ਹੋਣ ਡਈ ਆ? ਲੈ ਮੈਂ ਵਾਦਾ,
ਅੱਠ ਹਾਂ।
ਲੈ ਮੈਂ ਵਾਦਾ। ਸੁੱਖ ਮੇਰੀ ਗੱਲ ਸੁਣ,
ਕੋਈ ਨਹੀਂ ਮੰਮੀ, ਮੈਂ ਵਾਹੁਣ ਡਈ, ਵਾਹ ਦਿੰਨੀ ਚੱਲ।
ਵਾਦੇ ਦੇ ਬਾਅਦ ਫੋਨ ਆਇਆ ਈ ਸੁਮਨ ਦੀ ਮੰਮੀ ਦਾ, ਆਉਣ ਲੱਗੇ ਈ ਮਨਪ੍ਰੀਤ ਦਾ ਪਤਾ ਲੈਣ।
ਅੱਛਾ, ਕੀ ਅੱਛਾ, ਆਉਣ ਲੱਗੇ ਆ।
ਮੈਂ ਤਾਂ ਇੰਨੀ ਟੈਨਸ਼ਨ ਚ ਆ, ਮੈਂ ਨਹੀਂ ਆ ਵੀ ਕੋਈ ਨਾ ਆਵੇ ਪਤਾ ਲੈਣ। ਅਸੀਂ
ਸਹੀ ਗੱਲ ਮੰਮੀ, ਮੇਰਾ ਤਾਂ ਮਸਾਂ ਹੀ ਕੰਮ ਮੁੱਕਾ ਈ, ਮੈਂ ਕਿਹਾ ਚੱਲ ਘੜੀ ਲੱਕ ਸਿੱਧਾ ਕਰ ਲੈਨੀ ਆ ਹੁਣ।
ਕੰਮ ਦੀ ਗੱਲ ਨਹੀਂ ਹੈਗੀ ਵੀ ਕੰਮ ਮੁੱਕਾ ਵਾ ਤਾਂ ਕਰਕੇ, ਓਦਾਂ ਹੀ ਜਦੋਂ ਆਪਣਾ ਮਨ ਆ ਨਾ ਚੰਗਾ ਵਾ, ਉਦੋਂ ਆਖੀਦਾ ਵੀ ਕੋਈ ਨਾ ਆਵੇ, ਅਸੀਂ ਆਪਣੇ ਘਰ ਜਿੱਦਾਂ ਦੇ ਹੈਗੇ ਠੀਕ ਵਾ। ਕਿਸੇ ਦੇ ਪਤਾ ਲਿਆ ਕਿਹੜਾ ਫਿਰ ਰਾਮ ਆ ਜਾਣਾ, ਮਾਲਕ ਨੇ ਪਾਈ ਆ ਤੇ ਉਹਨੇ ਸਤਿਗੁਰ ਨੇ ਕੱਢਣੀ ਆ, ਉਹਨੇ ਕੱਟਣੀ ਸਾਡੀ, ਉਹਨੇ ਸੂਲੀ ਤੋਂ ਸੂਲ ਕਰਨਾ ਵਾ। ਤੇ ਪਰ ਹੁਣ
ਪਰ ਮੰਮੀ ਚੱਲ ਮੈਂ ਕਿਹਾ ਚੱਲ ਘੜੀ ਮੈਂ ਵੀ ਰੈਸਟ ਕਰ ਲੈਨੀ, ਮੈਨੂੰ ਤੇ ਰੈਸਟ ਹੀ ਨਹੀਂ ਮਿਲਦੀ ਫਿਰ ਹੁਣ।
ਤੇ ਹੁਣ ਸਾਨ ਕਰਨਾ ਵਾ, ਰੈਸਟ ਨਹੀਂ ਮਿਲਦੀ ਤੇ ਕੀ ਕਰਨਾ ਹੁਣ ਫਿਰ। ਹੁਣ ਉਹਨੂੰ ਤਾਂ ਮੈਂ ਬਥੇਰਾ ਆਖਿਆ, ਮੈਂ ਕਿਹਾ ਭੈਣ ਜੀ ਚੱਲ ਕੋਈ ਨਹੀਂ ਫੇਰ ਕਿਸੇ ਦਿਨ ਆ ਜਿਓ, ਗਰਮੀ ਬੜੀ, ਤੇ ਉਹ ਆਂਦੀ ਮੈਂ ਹੁਣ ਤਿਆਰ ਹੋਈ ਆ ਤੇ ਹੁਣ ਉਹ ਆਉਣ ਵਾਲੀ ਆ ਤੇ ਉੱਠ ਲੋ ਉਧਰ ਚੌਂਕੇ ਚਾਂਕੇ ਵੱਲ ਹੋ ਜਾ।
ਬਸ ਮੈਂ ਇਹਦੀ ਆ ਗੁੱਤ ਕਰਦਾ।
ਆਹੋ ਹੁਣ ਤੈਨੂੰ ਰੈਸਟ ਭਾਲਦੀ ਆ, ਕੁਛ ਨਹੀਂ ਬਣਾਉਣਾ, ਚਾਹ ਪੈ ਲੈਣੀ ਆ ਬਸ।
ਕੀ ਬਣਾਉਣਾ ਅੱਜ ਚਾਹ ਨਾ ਫਿਰ?
ਕਿ ਸਾਡੇ ਘਰ ਤੇ ਵਿਪਤਾ ਪਈ, ਅਸੀਂ ਕੀ ਬਣਾਉਣਾ ਚਾਹ ਨਾ, ਤੈਨੂੰ ਨੀ ਪਤਾ ਲੱਗਦਾ?
ਮੈਂ ਕਿਹਾ ਪੁੱਛ ਲਾਂ, ਬਾਅਦ ਚ ਫੇਰ ਤੁਸੀਂ ਕਹਿਣਾ ਚਾਹ ਨਾ ਉਹ ਨਹੀਂ ਦਿੱਤਾ ਤੇ ਜੇ ਨਹੀਂ ਦਿੱਤਾ।
ਹਾਏ ਸੁੱਖ, ਤੇਰਾ ਦਿਮਾਗ ਤੇ ਕੰਮ ਹੀ ਨਹੀਂ ਕਰਦਾ। ਤੂੰ ਇਹ ਸੋਚ ਵੀ ਅੱਗੇ ਕਿਹੜੇ ਹਿਸਾਬ ਨਾਲ ਭੈਣ ਭਰਾ ਆਉਂਦੇ ਹੁੰਦੇ ਤੇ ਚੀਜ਼ਾਂ ਦੇਣੀਆਂ ਸੀ ਚਾਹ ਨਾਲ, ਤੇ ਅੱਜ ਅਗਲੇ ਮਰੀਜ਼ ਦਾ ਪਤਾ ਲੈਣ ਆਉਣ ਲੱਗੇ ਆ। ਇੰਨੀ ਸਾਡੀ ਕੁੜੀ ਬਿਮਾਰ ਵਾ ਤੇ ਸਾਨੂੰ ਉੱਥੇ ਚਾਹ ਨਾਲ ਚੀਜ਼ਾਂ ਸੁੱਝਣ ਡਈਆਂ ਵਾ।
ਚਲੋ ਕੋਈ ਨਹੀਂ, ਮੈਂ ਕੱਲੀ ਚਾਹ ਹੀ ਬਣਾ ਲੂੰਗੀ।
ਕੱਖ ਨਹੀਂ ਹਾਲ ਤੇਰਾ ਤੇ ਖਰੇ ਦਿਮਾਗ 'ਚ ਘੋਲ ਕੇ ਪਾਉਣਾ ਪੈਣਾ ਕੁਛ ਲੱਗਦਾ ਉਹੀ।
ਸਮਰੀਤ, ਵੇਖ ਲਾ ਦੀਦੀ ਸੁਣ ਡਈ ਆ ਨਾ ਸਾਰਾ ਕੁਛ। ਅੱਗੇ ਮੇਰੀ ਥਾਂ ਤੇ ਤੂੰ ਹੁੰਨੀ ਸੀ ਤੇ ਅੱਜ ਤੇਰੀ ਥਾਂ ਤੇ ਉੱਥੇ ਮੈਂ ਖਲੋਤੀ ਆ। ਨਹੀਂ ਤਾਂ ਤੈਨੂੰ ਮੰਮੀ ਝਾੜ ਝਾੜ ਮਾਰਦੀ, ਅੱਜ ਮੰਮੀ ਮੈਨੂੰ ਨਹੀਂ ਉਹ ਲਾਗੇ ਲੱਗਣ ਦਿੰਦੀ। ਕਰਮਾਂ ਕਰਮਾਂ ਦੀ ਗੱਲ, ਤੇਰੇ ਦਿਨ ਬਦਲ ਗਏ, ਤੂੰ ਏਦਾਂ ਪੈ ਗਈ, ਤੈਨੂੰ ਉਹ ਨਹੀਂ ਕੁਛ ਸਮਝ ਲੱਗਣ ਡਈ।
ਵਾਹਿਗੁਰੂ, ਮੇਰੇ ਨਾਲ ਇਦਾਂ ਕਰਨਾ ਹੈ ਤੂੰ? ਕਿਹੜੇ ਯੁੱਗ ਦਾ ਬਦਲਾ ਲਿਆ ਮੇਰੇ ਤੋਂ? ਮੇਰੀ ਨਿੱਕੀ ਜਿਹੀ ਕੁੜੀ ਰੁਲ ਗਈ।